ਸਿੱਖ ਇਤਿਹਾਸ ਦਾ ਬਹੁਤ ਹੀ ਪਵਿੱਤਰ ਸਥਾਨ, ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਮਾਛੀਵਾੜਾ ਸਾਹਿਬ ਜੀ ਦੀ ਪਵਿੱਤਰ ਧਰਤੀ, ਜਿਸ ਧਰਤੀ ਨੂੰ ਗੁਰੂ ਸਾਹਿਬ ਜੀ ਦੇ ਮੁਬਾਰਕ ਚਰਨ ਪਏ ਤੇ ਇਹ ਧਰਤੀ ਪੂਜਣ ਯੋਗ ਹੋ ਗਈ। ਤਾਂ ਅੱਜ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਆ ਕੇ ਦਰਸ਼ਨ ਕਰਦੀਆਂ ਨੇ। ਅਸੀਂ ਵੀ ਇੱਥੇ ਦਰਸ਼ਨ ਕਰਨ ਆਏ ਹਾਂ ਇਸ ਪਵਿੱਤਰ ਸਥਾਨ ਤੇ, ਉਸ ਖੂਹ ਦੇ ਦਰਸ਼ਨ ਕਰਨ ਆਏ ਹਾਂ ਜਿਸ ਪਵਿੱਤਰ ਸਥਾਨ ਤੇ ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1704 ਨੂੰ ਚਮਕੌਰ ਸਾਹਿਬ ਦੀ ਜੰਗ ਜਿੱਤਣ ਤੋਂ ਬਾਅਦ, ਜਦੋਂ ਰਾਤ ਦੇ ਸਮੇਂ ਗੁਰੂ ਸਾਹਿਬ ਜੀ ਤਾੜੀ ਮਾਰ ਕੇ ਚਮਕੌਰ ਸਾਹਿਬ ਤੋਂ ਮੈਦਾਨ ਨੂੰ ਛੱਡ ਕੇ ਤੁਰੇ ਸਨ, ਤਾਂ ਉਸ ਤੋਂ ਬਾਅਦ ਰਾਤ ਕਰੀਬ ਇੱਥੇ ਪਹੁੰਚੇ ਤੇ ਇਹ ਖੂਹ ਜਿਹੜਾ ਸੀ ਸਾਡੇ ਸਤਿਕਾਰਯੋਗ ਭਾਈ ਪੰਜਾਬਾ ਜੀ ਤੇ ਭਾਈ ਗੁਲਾਬਾ ਜੀ ਦਾ ਖੂਹ ਸੀ, ਧਰਤੀ ਸੀ, ਇਹ ਜ਼ਮੀਨ ਸੀ ਉਹਨਾਂ ਦੀ। ਤੇ ਇਸ ਥਾਂ ਤੇ ਫਿਰ ਗੁਰੂ ਸਾਹਿਬ ਰਾਤ ਇੱਥੋਂ ਉਹਨਾਂ ਨੇ ਜਲ ਛਕਿਆ। ਅੱਜ ਸਿੱਖ ਇਸ ਥਾਂ ਨੂੰ ਅੰਮ੍ਰਿਤ ਦੇ ਨਾਂ ਨਾਲ ਜਾਣਦੇ ਨੇ। ਇਤਿਹਾਸ ਦੇ ਪੰਨਿਆਂ ਮੁਤਾਬਕ ਇਹ ਕਿਹਾ ਜਾਂਦਾ ਕਿ ਇਸ ਥਾਂ ਤੇ 1704 ਦੀ ਸਵੇਰ ਨੂੰ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ਼ਨਾਨ ਕੀਤਾ ਤੇ ਇਸ ਥਾਂ ਦੇ ਉੱਤੇ ਫਿਰ ਭਾਈ ਗੁਲਾਬਾ ਤੇ ਭਾਈ ਪੰਜਾਬਾ ਜੀ ਜਿਹੜੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲੇ। ਉਸ ਤੋਂ ਬਾਅਦ ਨਬੀ ਖਾਂ, ਗਨੀ ਖਾਂ ਜੀ ਦੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਠਹਿਰੇ। ਅੱਜ ਅਸੀਂ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਸਾਨੂੰ ਬੜਾ ਚੰਗਾ ਲੱਗਿਆ। ਤੇ ਜਦੋਂ ਵੀ ਅਸੀਂ ਇਹਨਾਂ ਸਥਾਨਾਂ ਤੇ ਆਈਏ ਤੇ ਸਾਨੂੰ ਇਸ ਸਥਾਨ ਦੇ ਇਤਿਹਾਸ ਦੀ ਜਿਹੜੀ ਆ ਗੱਲ ਜ਼ਰੂਰ ਸਾਂਝੀ ਕਰਨੀ ਚਾਹੀਦੀ ਆ। ਅੱਜ ਵੀ ਇੱਥੇ ਖੂਹ ਨੂੰ ਬੜੇ ਤਰੀਕੇ ਨਾਲ ਸਾਂਭ ਸੰਭਾਲ ਕੀਤਾ ਹੋਇਆ ਪ੍ਰਬੰਧਕ ਕਮੇਟੀ ਨੇ। ਵਾਹਿਗੁਰੂ ਮਿਹਰ ਕਰਨ, ਇੱਥੇ ਖਾਲਸੇ ਦੇ ਕੌਮੀ ਖਾਲਸਾਈ ਨੀਲੇ ਰੰਗ ਦਾ ਰੰਗ ਵੀ ਫੇਰਿਆ ਹੋਇਆ। ਅਸੀਂ ਆਪਣੇ ਪਰਿਵਾਰ ਨਾਲ ਇੱਥੇ ਆਏ, ਅਰਦਾਸ ਬੇਨਤੀ ਵੀ ਕਰਾਂਗੇ ਗੁਰੂ ਮਹਾਰਾਜ ਜੀ ਦੇ ਘਰ। ਇੱਥੇ ਬਹੁਤ ਹੀ ਵੱਡਾ ਅੰਬ ਦਾ ਦਰਖਤ ਹੈਗਾ। ਹੋ ਸਕਦਾ ਇਹ ਦਰਖਤ ਉਸ ਸਮੇਂ ਦਾ ਹਾਣੀ ਹੋਵੇ ਜਿਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉਹ ਪਲ ਦੇ ਆਨੰਦ ਮਾਣਿਆ ਹੋਵੇ। ਤੇ ਸੰਗਤਾਂ ਇੱਥੇ ਬੜੇ ਵਧੀਆ ਤਰੀਕੇ ਦੇ ਨਾਲ, ਇੱਥੇ ਇੱਕ ਪਵਿੱਤਰ ਸਰੋਵਰ ਵੀ ਆ, ਸੰਗਤਾਂ ਇਸ਼ਨਾਨ ਕਰਦੀਆਂ ਨੇ। ਅਸੀਂ ਵੀ ਇਹਦੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਾਂਗੇ ਤੇ ਸਾਨੂੰ ਬੜਾ ਵਧੀਆ ਲੱਗੇਗਾ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ ਆਪਣੇ ਪਰਿਵਾਰ ਦੇ ਨਾਲ ਦਰਸ਼ਨ ਕਰਨ ਆਇਆ ਹਾਂ। ਅੰਦਰ ਚੱਲਦੇ ਹਾਂ ਗੁਰੂ ਮਹਾਰਾਜ ਜੀ ਦੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ ਸੁਸ਼ੋਭਿਤ ਨੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਇਹ ਉਹ ਪਵਿੱਤਰ ਸਥਾਨ ਜਿੱਥੇ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਬਾਰਕ ਚਰਨ ਪਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।